ਭਾਨੇ ਨੂੰ ਫੜ ਲਓ ਜੀ, ਸਾਰੇ ਜੱਟ ਇਕੱਠੇ ਹੋ ਜਾਣ। ਰੇਟੇ ਨੂੰ ਫੜ ਲਓ ਜੀ, ਸਾਰੇ ਮਜ਼ਦੂਰ ਇਕੱਠੇ ਹੋ ਜਾਣ। ਠੀਕ ਹੈ ਨਾ? ਜੇ ਕਿਸੇ ਨੇ ਵੀਡੀਓ ਗਲਤ ਪਾਈ, ਫਿਰ ਉਦੋਂ ਕਿਉਂ ਨਾ ਫੜਿਆ? ਜੇ ਭਾਨੇ ਨੇ ਚੈਨੀ ਚੋਰੀ ਕਰੀ ਹੈ, ਮਤਲਬ ਉਹ ਸਾਲ ਹੋ ਗਿਆ, ਫਿਰ ਉਦੋਂ ਕਿਉਂ ਨਾ ਫੜਿਆ ਸੀ ਸਾਰੇ ਲੋਕ ਦੀ? ਤੇ 3 ਤਰੀਕ ਨੂੰ ਫਿਰ ਵੱਡਾ ਇਕੱਠ ਹੋਣ ਜਾ ਰਿਹਾ ਹੈਗਾ। ਕੱਲ੍ਹ ਸਾਡੀ 4.5 ਘੰਟੇ ਮੀਟਿੰਗ ਚੱਲੀ ਆ, ਬੇਛਿੱਟਾ ਰਹੀ। ਉਹ ਕਹਿੰਦੇ ਸੀ ਜ਼ਮਾਨਤ ਕਰਾ ਲਓ। ਮੈਂ ਕਿਹਾ ਕਿਉਂ ਕਰਾ ਲਈ ਜ਼ਮਾਨਤ, ਜਦੋਂ ਕੰਮ ਹੀ ਨਹੀਂ ਮਾੜਾ ਕਰਿਆ ਕੋਈ, ਕਿਉਂ ਜ਼ਮਾਨਤ ਕਰਾਈਏ ਅਸੀਂ? ਉਹ ਗੱਲ ਦਾ ਜਵਾਬ ਤਾਂ ਹੁਣ 3 ਤਰੀਕ ਨੂੰ ਸਾਰਾ ਜਿੰਨੀਆਂ ਵੀ ਜਥੇਬੰਦੀਆਂ, ਕੱਲ੍ਹ ਅਸੀਂ ਸਾਰੇ ਇਕੱਠੇ ਹੋ ਗਏ। ਦੇਖੋ, ਅਸੀਂ ਬਾਦਲ ਸਾਹਿਬ ਦੇ ਖਿਲਾਫ ਲੜੇ, ਸਾਨੂੰ 8000 ਰੁਪਇਆ ਕਿੱਲੇ ਦਿੱਤਾ, 3000 ਮਜ਼ਦੂਰਾਂ ਨੂੰ ਦਿੱਤਾ। ਕੈਪਟਨ ਨਾਲ ਸਾਨੂੰ ਲੜਨ ਦੀ ਲੋੜ ਨਹੀਂ ਪਈ, ਉਹਨੇ 12,000 ਕਿੱਲੇ ਦਾ ਦਿੱਤਾ। ਚੰਨੀ ਨੇ ਸਾਡੇ ਨਾਲ ਮਤਲਬ 2.5 ਘੰਟੇ ਸਾਡਾ ਮੀਟਿੰਗ ਕਰੀ, ਪੂਰਾ ਵਿਚਾਰ ਵਟਾਂਦਰਾ ਕਰਿਆ, 17,500 ਰੁਪਇਆ ਤਾਂ ਵਧੀਆ ਸਾਨੂੰ ਰੋਟੀ ਖਵਾਈ। ਇਹ ਘੱਟੋ ਘੱਟ ਇਹਨੂੰ 25,000 ਰੁਪਇਆ ਕਿੱਲੇ ਦਾ ਮਾਲ, ਤਾਂ ਹੀ ਕਿਸਾਨ ਦਾ ਨਾਰਾਜ਼ ਹੋ ਗਏ ਨੇ। ਉਲਟਿਆ ਕਾ ਨਵਾਂ ਚਲਾਤਾ, ਭਾਨੇ ਨੂੰ ਫੜ ਲਓ ਜੀ, ਸਾਰੇ ਜੱਟ ਇਕੱਠੇ ਹੋ ਜਾਣ। ਰੇਟੇ ਨੂੰ ਫੜ ਲਓ ਜੀ, ਸਾਰੇ ਮਜ਼ਦੂਰ ਇਕੱਠੇ ਹੋ ਜਾਣ। ਠੀਕ ਹੈ ਨਾ? ਜੇ ਕਿਸੇ ਨੇ ਵੀਡੀਓ ਗਲਤ ਪਾਈ, ਫਿਰ ਉਦੋਂ ਕਿਉਂ ਨਾ ਫੜਿਆ? ਜੇ ਭਾਨੇ ਨੇ ਚੈਨੀ ਚੋਰੀ ਕਰੀ ਹੈ, ਮਤਲਬ ਉਹ ਸਾਲ ਹੋ ਗਿਆ, ਫਿਰ ਉਦੋਂ ਕਿਉਂ ਨਾ ਫੜਿਆ? ਉਹ ਆਪਣੀ ਮਾੜੀ ਜਿਹੀ ਲੜਾਈ ਹੋ ਜਾ, ਆਪਾਂ ਕਹਿੰਦੇ ਹੁੰਦੇ ਹਾਂ ਮੇਰੀ ਚੈਨੀ ਲਾਹ ਲਈ ਜੀ, ਮੇਰਾ ਕੜਾ ਲਾਹ ਲਈ, ਇਹ ਗੱਲਾਂ ਚੱਲਦੀਆਂ ਰਹਿੰਦੀਆਂ ਨੇਗੀਆਂ। ਜੇ ਬੰਦੇ ਨੇ ਕੋਈ ਗਲਤੀ ਕਰੀ ਆ, ਉਹਨੂੰ ਉਦੋਂ ਹੀ ਫੜ ਲਓ। ਜਾਂ ਬੰਦਾ ਕੋਈ ਵੀਡੀਓ ਗਲਤ ਪਾਉਂਦਾ, ਉਹਨੂੰ ਸੱਦ ਕੇ SSP ਹੁੰਦਾ ਜ਼ਿਲ੍ਹੇ ਦਾ, ਸਮਝਾਵੇ ਵੀ ਭਾਈ ਗਾਹਾਂ ਨੂੰ ਵੀਡੀਓ ਪਾਏਗਾ ਤਾਂ ਦੇਖ ਲੈ ਫਿਰ ਤੇਰਾ ਹੁਣ। ਆ ਮੇਰੇ ਕੋਲ ਗੱਡੀ ਪੁਰਾਣੀ ਹੈ ਇਨੋਵਾ, ਮੈਂ ਦਿੱਲੀ ਪਹਿਲਾਂ ਜਾਂਦਾ ਰਿਹਾ। ਆ ਪਿਛਲੀਆਂ ਮੀਟਿੰਗਾਂ ਮੈਂ ਦਿੱਲੀ ਗਿਆ, ਮੈਨੂੰ ਖੜ੍ਹਾ ਲਿਆ ਅਫਸਰਾਂ ਨੇ, ਵਧੀਆ ਚਾਹ ਪਾਣੀ ਪਿਆ, ਕੋਈ ਇਹੋ ਗੱਲ ਨਹੀਂ। ਮੈਨੂੰ ਕਹਿੰਦੇ ਪ੍ਰਧਾਨ ਜੀ ਇਹ ਗੱਡੀ ਲੈ ਕੇ ਨਾ ਮੁੜ ਕੇ, ਸਾਨੂੰ ਫਿਰ ਬੰਦ ਕਰਨੀ ਪਊ। ਆਪਾਂ ਨਹੀਂ ਲੱਗੇ, ਠੀਕ ਹੈ, ਕਾਨੂੰਨ ਤਾਂ ਕਾਨੂੰਨ ਹੀ ਹੈ ਨਾ। ਪੰਜਾਬ 'ਚ ਉਹਨੂੰ ਕੋਈ ਬੁਲਾਉਂਦਾ ਨਹੀਂ, ਤੁਰੀ ਫਿਰਦੀ ਹੈ, ਕੀ ਮਤਲਬ ਕਿਸੇ ਦੀ ਮੰਗ ਕੇ ਲੈ ਜਾਂਦੇ, ਹੋਰ ਲੈ ਜਾਂਦੇ ਆ। ਮੇਰਾ ਖਿਆਲ ਹੈ ਵੀ ਉਹ ਸਮਝਾਇਆ ਜਾਵੇ। ਹੁਣ ਕਿੱਡਾ ਬਾਦ ਬਾਦ ਖੜ੍ਹਾ ਹੋਇਆ, ਹੁਣ ਕਿੰਨਾ ਇਕੱਠ ਹੋਇਆ ਭਾਨੇ ਦੇ ਮੇਰੇ ਤੁਹਾਡੇ ਸਾਹਮਣੇ, ਤੁਸੀਂ ਆਪ ਦੇਖ ਲਓ ਸਾਰੀ ਪ੍ਰੈਸ ਦੀ, ਸਾਰੇ ਲੋਕ ਦੀ। ਤੇ 3 ਤਰੀਕ ਨੂੰ ਫਿਰ ਵੱਡਾ ਇਕੱਠ ਹੋਣ ਜਾ ਰਿਹਾ ਹੈਗਾ। ਕੱਲ੍ਹ ਸਾਡੀ 4.5 ਘੰਟੇ ਮੀਟਿੰਗ ਚੱਲੀ ਆ, ਬੇਛਿੱਟਾ ਰਹੀ ਹੈ। ਉਹ ਕਹਿੰਦੇ ਸੀ ਜ਼ਮਾਨਤ ਕਰਾ ਲਓ। ਮੈਂ ਕਿਹਾ ਕਿਉਂ ਕਰਾ ਲਈ ਜ਼ਮਾਨਤ, ਜਦੋਂ ਕੰਮ ਹੀ ਨਹੀਂ ਮਾੜਾ ਕਰਿਆ ਕੋਈ, ਕਿਉਂ ਜ਼ਮਾਨਤ ਕਰਾਈਏ ਅਸੀਂ? ਉਹ ਗੱਲ ਦਾ ਜਵਾਬ ਤਾਂ ਹੁਣ 3 ਤਰੀਕ ਨੂੰ ਸਾਰਾ ਜਿੰਨੀਆਂ ਵੀ ਜਥੇਬੰਦੀਆਂ, ਕੱਲ੍ਹ ਅਸੀਂ ਸਾਰੇ ਇਕੱਠੇ ਹੋ ਗਏ। ਹੁਣ ਸਰਜੀਤ ਅੱਡ ਲੜ ਰਿਹਾ ਸੀ, ਮੇਰੇ ਨਾਲ ਡੱਲੇਵਾਲ ਦਾ ਜਥੇਬੰਦੀ ਅੱਡ। ਕੱਲ੍ਹ ਅਸੀਂ ਸਾਰੇ ਇੱਕ ਬੈਂਚ 'ਤੇ ਬੈਠੇ ਆਂਗੇ, ਕਾਕਾ ਬੈਠਾ, ਸਰਜੀਤ ਬੈਠਾ, ਮੈਂ ਬੈਠਾ, ਸਾਰੀਆਂ ਜਥੇਬੰਦੀਆਂ ਬੈਠੀਆਂ। ਮਤਲਬ ਸਾਡੇ
ਪਰਵਿੰਦਰ ਝੂਟੇ ਦੇ ਹੱਕ 'ਚ ਵੀ ਤੁਸੀਂ ਸੰਘਰਸ਼ ਇੱਥੇ ਸ਼ੁਰੂ ਕੀਤਾ ਸੀ ਜਥੇਬੰਦੀਆਂ ਨੇ, ਪਰ ਉਹਦੀ ਵੀ ਜ਼ਮਾਨਤ ਹੋਈ ਆ, ਉਹ ਵੀ ਇੱਕ ਰੋਸ ਕਹਿੰਦਾ ਮੇਰਾ ਹਲੇ ਵੀ ਨਹੀਂ ਕੋਈ ਹੱਲ ਹੋਇਆ ਉਹਦਾ।
ਮੈਂ ਕੱਲ੍ਹ ਉਸ ਗੱਲ ਦਾ ਲਾਂਭਾ ਦਿੱਤਾ ਸੀ। ਕੱਲ੍ਹ ਜਦੋਂ ਸਾਨੂੰ ਉੱਥੇ ਇਹ ਕਿਹਾ ਨਾ ਅਫਸਰਾਂ ਨੇ, ਉਸ ਵੱਡੇ ਅਫਸਰ ਨੇ ਵੀ ਤੁਸੀਂ ਇੱਕ ਨਾ ਇਹਨੂੰ ਬਾਹਰ ਕੱਢੋ, ਅਸੀਂ ਮਤਲਬ ਕੇਸ ਵਾਪਸ ਲੈ ਲਾਂਗੇ। ਮੈਂ ਕਿਹਾ ਜੀ ਤਾਂ ਆਪਣਾ ਉੱਥੇ ਮੈਂ ਤੀ ਮਾਨਸਾ, ਕਹਿੰਦੇ ਹਾਂ। ਮੈਂ ਗੱਲਬਾਤ ਦੇ ਵਿੱਚ ਵੀ ਕਹਿੰਦਾ ਹਾਂ। ਮੈਂ ਕਿਹਾ ਤੁਸੀਂ ਕਿਹਾ ਸੀ ਕਿਹੜਾ ਛੱਡਦਾ ਨਹੀਂ ਕੇਸ, ਮੈਂ ਕਿਹਾ ਤੁਸੀਂ ਝੋਟੇ ਦਾ ਕੇਸ ਹੈ ਜੇ ਵਾਪਸ ਲਿਆ, ਮੁੜ ਕੇ ਕੋਈ ਗੱਲ ਹੀ ਨਹੀਂ ਆਉਣੀ ਉਹਨਾਂ ਨੂੰ। ਇਹੀ ਕੰਮ ਕਿਆ ਕਰੋਗੇ? ਇਹ ਕੇਸ ਕੂਸ ਨਹੀਂ ਬਾਹਲਾ ਵਾਪਸ ਲੈਂਦੇ, ਲਾਰੇ ਲੱਪੇ ਹੁੰਦੇ ਨੇ। ਇਹ ਇਸ ਗੱਲ ਫਸ ਜਾਣਗੇ। ਅਸੀਂ ਨਾ ਜ਼ਮਾਨਤ ਕਰਾਉਣੀ ਹੈ, ਨਾ ਅਸੀਂ ਉਹਨਾਂ ਨੂੰ ਕੋਈ ਵਕਾਲਤਨਾਮਾ ਭਰ ਕੇ, ਹਾਂ ਖੁਦ ਭਾਨਾ ਭਰ ਕੇ ਦੇ ਦਿਓ, ਉਹਦੀ ਮਰਜ਼ੀ ਹੈ, ਉਹਦਾ ਕੋਈ ਪਰਿਵਾਰ ਦੇ ਦੇ। ਜਥੇਬੰਦੀਆਂ ਨਹੀਂ ਇਸ ਗੱਲ 'ਤੇ ਸਹਿਮਤ ਹੋਣਗੀਆਂ ਵੀ ਇਹਨੂੰ ਭਰਨ ਕੇ ਦੇਣਾ ਚਾਹੀਦਾ। ਬਿਨਾਂ ਸ਼ਰਤ ਨੂੰ ਰਿਹਾ ਕਰਾਵਾਂਗੇ, ਪੂਰਾ ਡਟ ਕੇ, ਜਿੰਨਾ ਚਿਰ ਉਹ ਰਿਹਾ ਨਹੀਂ ਹੁੰਦਾ ਸੰਘਰਸ਼ ਜਾਰੀ ਰਹੂਗਾ।